ਤੁਸੀਂ ਦੇਖ ਰਹੇ ਹੋ Punjab India News. ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਸੰਗਤ ਆਈ ਹੈ, ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿੰਨੇ ਸੰਗਤ ਬੈਠੀ ਹੈ, ਕੋਈ ਪਾਣੀ ਦੀ ਕਮੀ ਹੈ ਭਾਈ, ਉਧਰ ਪਿੱਛੇ ਲੈ ਜਾਓ। ਅੱਜ ਆਪਾਂ ਵਿਸ਼ੇਸ਼ ਤੌਰ ਤੇ ਜਿਹੜਾ ਇਹ ਇਕੱਠ ਕੀਤਾ ਹੈ, ਇਹ ਚੌਵੀ ਤਰੀਕ ਨੂੰ ਵੀ ਕਰਨ ਲੱਗੇ ਸੀ, ਪਰ ਅੱਜ ਦਾ ਜੋ ਸਮਾਂ, ਜਿਵੇਂ ਫਸਲ ਵੱਢੀ, ਕਣਕ ਅਜੇ ਵੀ ਖੜੀ ਹੈ, ਤੂੜੀ ਵੀ ਲੋਕਾਂ ਨੇ ਘਰਾਂ 'ਚ ਲੈ ਕੇ ਜਾਣੀ ਹੈ, ਪਰ ਫੇਰ ਵੀ ਇਹ ਵੀ ਇੱਕ ਬੜੀ ਵੱਡੀ ਲੜਾਈ ਹੈ। ਆਪਣੀ ਛੇ ਮਹੀਨੇ ਦੀ ਕਮਾਈ ਹੈ, ਆਪਣੀ ਪੰਜ ਸਾਲ ਦੀ ਕਮਾਈ ਹੋਊਗੀ।
ਇਹ 'ਚ ਭਾਜੀ ਤਿੰਨ ਬੈਟਰੀਆਂ,
ਔਰ ਆਪਾਂ ਬੜੀ ਵੱਡੀ ਲੰਮੀ ਸਿਆਸਤ ਲੜੀ ਹੈ।
ਹਾਂਜੀ ਹਾਂਜੀ ਚਾਰਜ ਆ। ਇੱਕ ਖਰਾਬ ਹੋਣਾ ਚਾਹੀਦਾ।
ਹੁੰਦੀ ਹੈ ਵੀ ਪਤਾ ਨਹੀਂ ਮੈਂ ਮੰਤਰੀ ਬਣ ਗਿਆ, ਐਮ ਐਲ ਏ ਬਣ ਗਿਆ, ਚੀਫ ਮਿਨਿਸਟਰ ਬਣ ਗਿਆ।
ਹਾਂ, ਹੁਣ ਨਹੀਂ ਬੋਲਿਆ।
ਪ੍ਰਕਾਸ਼ ਸਿੰਘ ਬਾਦਲ ਦੇ ਅੱਜ ਉਹਦੇ ਕੋਈ ਸਿਵੇ ਤੇ ਵੀ ਨਹੀਂ ਜਾ ਰਿਹਾ। ਪੰਜ ਵਾਰ ਮੁੱਖ ਮੰਤਰੀ, ਪਰ ਜੋ ਉਹਦਾ ਹਾਲ ਲੋਕਾਂ ਨੇ ਕੀਤਾ ਅਖੀਰ 'ਚ, ਕਿਉਂਕਿ ਲੋਕਾਂ ਦੇ ਨਾਲ ਹੀ ਸੱਚਾਈ ਨਾਲ ਖੜਨਾ ਪੈਂਦਾ, ਠੀਕ ਹੈ, ਜਿੱਤਾਂ ਹਾਰਾਂ ਆ ਜਾਂਦੀਆਂ ਨੇ। ਅੱਜ ਅਕਾਲੀ ਦਲ ਦਾ ਜੋ ਹਾਲ ਹੈ ਤੁਹਾਡੇ ਸਾਹਮਣੇ ਹੈ, ਕੋਈ ਅਕਾਲੀ ਦਲ ਨਹੀਂ ਰਿਹਾ ਇੱਥੇ। ਅੱਜ ਜਿਹੜੀ ਲੜਾਈ ਹੈ, ਅਸੂਲ ਦੀ ਲੜਾਈ ਹੈ, ਲੋਕ ਰਾਜ ਦੀ ਲੜਾਈ ਹੈ, ਇਸ ਨੂੰ ਸਾਂਭ ਕੇ ਰੱਖਣਾ ਹੈ, ਇਹ ਤੁਹਾਡੀ ਵੋਟ ਨੇ ਇਹਦਾ ਫੈਸਲਾ ਕਰਨਾ ਹੈ। ਦੇਖੋ, ਮਤਭੇਦ ਬਹੁਤ ਨੇ, ਜਿਵੇਂ ਵਿਕਰਮ ਨੇ ਕਿਹਾ, ਹੋਰ ਬਹੁਤ ਬੋਲੇ, ਕੋਈ ਗਰਮ ਬੋਲਿਆ, ਕੋਈ ਨਰਮ ਬੋਲਿਆ, ਵੀ ਟਿਕਟ ਸਾਡੀ ਪੱਕੀ ਸੀ, ਟਿਕਟ ਜੀਤ ਮਹਿੰਦਰ ਨੂੰ ਮਿਲ ਗਈ।
ਮੈਂ ਬਦਲ ਲੂੰ ਪਹਿਲਾਂ।
ਪਰ ਇਹ ਜਿਹੜੀ ਟਿਕਟ ਹੈ ਨਾ, ਇਹਦਾ ਕੋਈ ਬਾਹਲਾ ਵੱਡਾ ਰੌਲਾ ਨਹੀਂ। ਤੁਹਾਡੇ ਮਨ 'ਚ ਬੜੇ ਗੁੱਸੇ ਸੀ, ਮੈਨੂੰ ਬੜਾ ਕੁਝ ਕਿਹਾ ਗਿਆ, ਪਰ ਅਸੀਂ ਇੱਕ ਅਸੂਲ ਤੇ ਖੜਦੇ ਹੁੰਦੇ ਆ, ਜਾਂ ਹਾਂ ਹੈ ਜਾਂ ਨਾ ਹੈ। ਹਾਂ, ਮੈਨੂੰ ਇੱਕ ਗਿਲਾ ਜ਼ਰੂਰ ਹੈ, ਵਿਕਰਮ ਨੇ ਕਿਹਾ ਸੀ ਜੀ ਮਾੜਾ ਜਿਹਾ ਤਾਂ ਬੋਲ ਦਿੰਦੇ, ਲੋਕ ਕਹਿਣਗੇ ਪਤਾ ਨਹੀਂ ਜੀਤ ਮਹਿੰਦਰ ਨਾਲ ਕੀ ਗਿਟਮਿਟ ਕਰ ਲਈ, ਵੀ ਆਪਾਂ ਰੋਸ ਕਰਦੇ ਮਾੜਾ ਜਿਹਾ। ਹਾਂ, ਮੈਂ ਰੋਸ ਕਰ ਰਿਹਾ। ਇਹ ਜੀਤ ਮਹਿੰਦਰ ਸਿੰਘ ਸਿੱਧੂ ਜੀ ਦੱਸਣਗੇ ਰਾਹੁਲ ਗਾਂਧੀ ਨੂੰ, ਇਹ ਦੱਸਣਗੇ ਰਾਜੇ ਵੜਿੰਗ ਨੂੰ, ਜਿਹੜਾ ਮੈਨੂੰ ਕਹਿੰਦਾ ਸੀ ਵੀ ਜੀਤ ਮਹਿੰਦਰ ਦੀ ਟਿਕਟ ਹੋ ਹੀ ਨਹੀਂ ਸਕਦਾ, ਟਿਕਟ ਤੁਹਾਡੀ ਜੇਬ 'ਚ ਹੈ। ਮੈਂ ਕਿਹਾ ਟਿਕਟ ਤਾਂ ਤੇਰੀ ਜੇਬ 'ਚ ਵੀ ਨਹੀਂ, ਕੋਈ ਪਤਾ ਨਹੀਂ ਕਿੱਥੇ ਜਾਊ।
ਪ੍ਰਤਾਪ ਬਾਜਵਾ ਜੀ, ਉਹਨਾਂ ਨੂੰ ਵੀ ਦੱਸ ਦਿਓ, ਅਜੇ ਤੱਕ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਮੈਂ ਕਿਸੇ ਦਾ ਫੋਨ ਉਡੀਕ ਕੇ ਤੁਹਾਡੀ ਮਦਦ ਨਹੀਂ ਕਰਨੀ, ਮੈਂ ਤੁਹਾਡੀ ਦਿਲੋਂ ਮਦਦ ਕਰ ਰਿਹਾ, ਕਿਉਂਕਿ ਜੋ ਵਿਕਰਮ ਨੇ ਕਹਿਤਾ ਸੀ, ਆਪਾਂ ਇਹ ਗੱਲ ਕਰ ਲਈ ਵੀ ਤੁਸੀਂ ਲੜੇ, ਟਿਕਟ ਮਿਲ ਗਈ, ਤੁਹਾਡੀ ਪਹਿਲ ਤੁਹਾਡੇ ਨਾਲ, ਜੇ ਮੈਨੂੰ ਮਿਲ ਗਈ, ਮੈਂ ਕਿਹਾ ਮੈਂ ਤੁਹਾਡੇ ਨਾਲ। ਅਜੇ ਤਾਂ ਤੁਹਾਨੂੰ ਸਪਸ਼ਟ ਕਰਨ ਲੱਗਿਆ ਸੰਗਤ ਨੂੰ, ਕਈਆਂ ਦੇ ਮਨ 'ਚ ਬੜੇ ਗੁੱਸੇ ਹੈ, ਪਰ ਮੈਂ ਇੱਕ ਗੱਲ ਬੜੀ ਤੁਹਾਨੂੰ ਕਲੀਅਰ ਕਰ ਦਿੰਦਾ, ਤੁਹਾਡੀ ਜਿਹੜੀ ਪਾਵਰ ਹੈ ਨਾ, ਇਹਨਾਂ ਗੱਲਾਂ ਤੋਂ ਬਹੁਤ ਅੱਗੇ ਹੈ। ਔਰ ਜਿਹੜੀ ਗੱਲ ਵਿਕਰਮ ਨੇ ਕਹੀ ਵੀ ਐਮਐਲਏ ਬਣ ਗਿਆ, ਇਹ ਆਹ ਬੋਲਦਾ, ਜਿਹੜੇ ਕੁੱਤੇ ਉਹਦਾ ਭੌਂਕਦੇ ਹੁੰਦੇ ਆ, ਉਹੀ ਇਹੀ ਜਿਹੜਾ ਹੁਣ ਐਮਐਲਏ ਬਣਿਆ ਬਣਾਲੀ ਵਾਲਾ, ਜਦੋਂ ਭੁੰਦੜ ਦੇ ਉਲਟ ਹੁੰਦਾ ਸੀ, ਸਾਨੂੰ ਰਾਤ ਨੂੰ ਮਿਲਦਾ, ਯਾਰ ਇਹਨੂੰ ਕਿਵੇਂ ਮਾਂਜਣਾ, ਇਹ ਇਹ ਉਹਦਾ ਕਿਰਦਾਰ ਹੈ। ਤੇ ਵਿਕਰਮ ਨਾਲ ਚੰਗਾ ਪਿਆਰ ਵੀ ਪਾਇਆ ਹੋਇਆ ਸੀ, ਵਿਕਰਮ ਨੂੰ ਪਤਾ ਹੈ। ਇਹ ਇਹ ਉਹ ਲੋਕ ਹੈ ਜਿਹੜੇ ਕਹਿੰਦੇ ਡਿਸਪੈਂਸਰੀ ਖੋਲੀ ਹੈ। ਆ ਪ੍ਰੈਸ ਵਾਲਿਆਂ ਨੂੰ ਕਹਿੰਦਾ, ਉਹ ਡਿਸਪੈਂਸਰੀ ਦੀ ਫੋਟੋ ਖਿੱਚ ਲਿਓ, ਚਾਰ ਟੰਬੇ ਖੜੇ ਹੈ ਤੇ ਉੱਤੇ ਸਿਰਫ ਇੱਕ ਜਾਲ ਜਿਹਾ ਪਾਇਆ ਹੋਇਆ, ਪਤਾ ਨਹੀਂ ਬਣੂਗੀ ਕਦੋਂ। ਦਵਾਈ ਤਾਂ ਜਦੋਂ ਆਊਗੀ ਤਾਂ ਉਸੇ ਨੂੰ ਦੇਵਾਂਗੇ, ਫਿਕਰ ਨਾ ਕਰਿਓ। ਇਹ ਆਉਣ ਦੋ ਇਲੈਕਸ਼ਨ, ਜੇ ਉਹਦੀਆਂ ਲੱਤਾਂ ਭਾਰ ਝੱਲ ਗਈਆਂ ਤਾਂ ਮੈਨੂੰ ਕਹਿ ਦਿਓ। ਸੋ ਅੱਜ ਇਹ ਜਿਹੜਾ ਸਾਡਾ ਤੁਹਾਡਾ ਸਾਰਾ ਪਿਆਰ ਹੈ, ਤੁਸੀਂ ਇਕੱਠੇ ਆਏ, ਮੈਂ ਤੁਹਾਡਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ। ਔਰ ਜੀਤ ਮਹਿੰਦਰ ਜੀ, ਇਹ ਗੱਲ ਜ਼ਰੂਰ ਹਾਈ ਕਮਾਂਡ ਨੂੰ ਦੱਸ ਦਿਓ ਵੀ ਉਹਨਾਂ ਨੂੰ ਗੁੱਸਾ ਇੱਕ ਗੱਲ ਦਾ ਹੈ ਵੀ ਕਮ ਸੇ ਕਮ ਸਾਨੂੰ ਹਾਅ ਦਾ ਨਾਅਰਾ ਤਾਂ ਮਾਰ ਦਿੰਦੇ, ਸਾਨੂੰ ਕਹਿ ਦਿੰਦੇ ਵੀ ਜੀਤ ਮਹਿੰਦਰ ਸਿੰਘ ਦੀ ਮਦਦ ਕਰੋ, ਕੋਈ ਗੱਲ ਨਹੀਂ। ਜੇ ਹੁਣ ਵਿਕਰਮ ਨੇ ਕਿਹਾ ਐਵੇਂ ਅਸੀਂ ਰੋਸ ਦਿਖਾਉਣ ਲੱਗ ਜਾਏ, ਤੁਹਾਡੇ ਨਾਲ ਤਾਂ ਸਾਡਾ ਕੋਈ ਰੋਸ ਹੀ ਨਹੀਂ। ਫਿਰ ਉਹ ਆਉਂਦੇ, ਫਿਰ ਸਾਨੂੰ ਮਨਾਉਂਦੇ, ਫਿਰ ਅਸੀਂ ਤੁਰਦੇ, ਫਿਰ ਲੋਕਾਂ ਦੀਆਂ ਮਿੰਨਤਾਂ ਸਾਰੀ ਸੰਗਤ ਦੀਆਂ ਕਰਦੇ, ਪਰ ਅਸੀਂ ਉਹ ਗੱਲ ਨਹੀਂ ਕੀਤੀ। ਸਾਡਾ ਇਹ ਜ਼ਰੂਰ ਸੁਨੇਹਾ ਹਾਈ ਕਮਾਂਡ ਤੱਕ ਪਹੁੰਚਾ ਦਿਓ। ਦੂਸਰੀ ਗੱਲ ਇਹ ਹੈ ਵੀ ਹੁਣ ਤੁਹਾਨੂੰ ਵੀ ਇਸ ਇਲਾਕੇ ਦਾ ਫਿਕਰ ਕਰਨ ਦੀ ਲੋੜ ਨਹੀਂ। ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਣੀ, ਸੰਗਤ ਨਾਲ ਬੈਠੀ ਹੈ। ਕੋਈ ਕਿਸੇ ਕਿਸਮ ਦੀ ਵੀ ਅਸੀਂ ਕੋਈ ਤੁਹਾਡੀ ਮਦਦ ਦੇ ਵਿੱਚ ਕਸਰ ਨਹੀਂ ਛੱਡਣੀ, ਪਾਰਟੀ ਦੀ ਮਦਦ ਵਿੱਚ ਕਸਰ ਨਹੀਂ ਛੱਡਣੀ। ਔਰ ਇੱਥੇ ਬੁਢਲਾਡੇ ਵਾਲੇ ਵੀ ਸੰਗਤ ਬੈਠੀ ਹੈ, ਬੋਹਾਲੇ ਵੀ ਕੁਛ ਆਏ ਹੈ। ਹਰ ਏਰੀਏ ਨੂੰ ਤੁਸੀਂ ਵਾਚ ਕਰਨਾ ਹੈ। ਔਰ ਇਹ ਵੀ ਮੈਂ ਕਹੂੰਗਾ, ਕਿਉਂਕਿ ਆਪਾਂ ਜੇ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ ਤਾਂ ਗੱਲ ਸਾਰੀ ਕਰ ਦੇਣੀ ਚਾਹੀਦੀ ਹੈ।
ਕੋਈ ਹਲਕਾ ਹੋਵੇ ਚਾਹੇ ਮਾਨਸਾ ਹੈ, ਕਿਸੇ ਬੰਦੇ ਨੂੰ ਆਪਾਂ ਨਾਰਾਜ਼ ਨਹੀਂ ਕਰਨਾ। ਜਿਹਦਾ ਬਣਦਾ ਸਤਿਕਾਰ ਹੈ, ਜੇ ਸੌ ਪੈਸੇ ਹੈ ਤਾਂ ਹਜ਼ਾਰ ਪੈਸੇ ਦਿਓ ਉਹਨੂੰ। ਅਸੀਂ ਤੁਹਾਡੇ ਨਾਲ ਆ, ਕਿਉਂਕਿ ਜੇ ਕੋਈ ਪਰਸਨਲ ਮੈਂ ਅੱਜ ਇਹ ਬਣਾ ਕੇ ਚੱਲਾਂ ਕਿ ਮੈਂ ਹੀ ਇਕੱਲਾ ਤੁਹਾਨੂੰ ਜਿਤਾ ਦੂੰ, ਮੈਂ ਹੀ ਇਕੱਲਾ ਵੋਟ ਪਾ ਦੂੰ, ਮੈਥੋਂ ਤਾਂ ਦੋ ਚਾਰ ਵੋਟਾਂ ਹੀ ਪੈਣਗੀਆਂ ਜ਼ੋਰ ਲਾ ਕੇ। ਵੋਟਾਂ ਤਾਂ ਆਪ ਪਾਉਣਗੇ ਜਿੰਨੇ ਬੈਠੇ ਆ ਤੁਹਾਨੂੰ। ਜੇ ਇਹ ਜਿੰਨੀ ਸੰਗਤ ਆਈ ਹੈ, ਜੇ ਇੱਕ ਇੱਕ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਵੋਟ ਪਵਾਤੀ ਤਾਂ ਹਿਸਾਬ ਲਾ ਲਓ ਗੱਲ ਕਿੱਥੇ ਕਿੰਨੇ ਹਜ਼ਾਰਾਂ ਚਲੀ ਜਾਊਗੀ। ਇਹ ਸਾਰੀ ਇਹਨਾਂ ਦੀ ਜ਼ਿੰਮੇਵਾਰੀ ਹੈ। ਸੋ ਮੈਂ ਅੱਜ ਤੁਹਾਡਾ ਇੱਥੇ ਆਉਣ ਤੇ ਤੁਹਾਨੂੰ welcome ਕਰਦਾ।
ਕਿ ਪਹਿਲਾਂ ਵੀ ਅਸੀਂ ਰਾਜੇ ਵੜਿੰਗ ਦੀ ਇੱਥੋਂ ਤਿੰਨ ਚਾਰ ਹਜ਼ਾਰ ਵੋਟ ਵਧਾਤੀ ਸੀ ਐਮਪੀ ਵੇਲੇ। ਜੀਤਮਹਿੰਦਰ ਸਿੰਘ ਸਿੱਧੂ ਜੀ, ਐਤਕੀ ਵਾਰ ਵੀ ਤੁਹਾਨੂੰ ਪੰਜ ਹਜ਼ਾਰ ਦੀ ਲੀਡ ਦਵਾ ਕੇ ਦਿਖਾਵਾਂਗੇ। ਗੱਲ ਕਰ ਇੱਕ ਗੱਲ ਹੈ, ਇਹ ਜੋ ਸਾਡਾ ਵੱਡਾ ਬਾਪੂ ਹੈ ਨਾ ਸਰਦਾਰ ਅਜੀਤਿੰਦਰ ਸਿੰਘ ਮੋਫਰ, ਇਸ ਨੂੰ ਬਾਂਹ ਫੜ ਕੇ ਘਰੋਂ ਕੱਢ ਲਓ, ਫੇਰ ਸਾਡੇ ਹਲਕੇ ਦੇ ਵਿੱਚੋਂ ਵੋਟ ਵੱਧ ਸਕਦੀ ਹੈ। ਨਹੀਂ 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 ਮੈਂ ਕੁਛ ਕਹਿ ਸਕਦਾ ਵੀ ਆਪਣੀ ਸਾਡੇ ਹਲਕੇ ਦੇ ਵਿੱਚੋਂ ਕੋਈ ਵੋਟ ਬਾਜੂ, ਕਿਉਂਕਿ ਇਹ ਜੋ ਸਾਡਾ ਬਾਪੂ ਹੈ ਅਜੀਤਿੰਦਰ ਸਿੰਘ ਮੋਫਰ, ਜਿੰਨਾ ਇਹਦਾ ਪਿਆਰ ਸਾਡੇ ਹਲਕੇ ਨਾਲ ਬਣਿਆ, ਇਹਦਾ ਮਾਣ ਸਤਿਕਾਰ ਲੋਕਾਂ ਨੇ ਵੱਧ ਚੜ ਕੇ ਤਿੰਨ ਵਾਰੀ ਕੀਤਾ। ਇਸ ਕਰਕੇ ਕਹਿੰਦੇ ਆ ਸਿੱਧੂ ਸਾਹਿਬ, ਇਹਨੂੰ ਇਹਦੀ ਬਾਂਹ ਫੜ ਕੇ ਇਹਨੂੰ ਬਾਹਰ ਕੱਢ ਲਓ, ਇਹਨੂੰ ਕੁਛ ਕਹੋ ਭਾਵੇਂ, ਇਹਨੂੰ ਬੇਨਤੀ ਕਰੋ ਤਾਂ ਜੋ ਇਹ ਆਪਣਾ ਹਲਕਾ ਸਾਂਭ ਲੇ। ਫੇਰ ਸਾਡੀ ਵੋਟ ਸਾਨੂੰ ਨਾ ਤਾਂ ਕੋਈ ਹਰਾਉਣ ਵਾਲਾ ਜੰਮਿਆ ਤੇ ਨਾ ਇੱਥੋਂ ਕੋਈ ਹਰਾ ਸਕਦਾ। ਸੋ ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨਹੀਂ, ਮੈਂ ਅੱਜ ਮੈਂ ਤੁਹਾਡੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਵਾਇਆ। ਮੈਨੂੰ ਨਹੀਂ ਪਤਾ ਰਾਜੇ ਵੜਿੰਗ ਦੀ ਪੰਜ ਹਜ਼ਾਰ ਵੋਟ ਤੁਸੀਂ ਵਧਾ ਕੇ ਭੇਜੀ, ਪਰ ਮੈਨੂੰ ਉਸ ਗੱਲ ਦਾ ਖੇਦ ਵੀ ਹੈ। ਠੀਕ ਹੈ, ਚਲੋ ਉਹ ਵੀ ਟਿਕਟ ਪ੍ਰਧਾਨ ਸੀ, ਪਰ ਉਹਨੂੰ ਤੁਹਾਡੇ ਨਾਲ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ, ਕਿਉਂਕਿ ਉਹ ਹੁਣ ਪੰਜਾਬ ਦਾ ਪ੍ਰਧਾਨ ਹੈ, ਕਈ ਵਾਰੀ ਆਉਣਾ ਜਾਣਾ ਔਖਾ ਹੋ ਜਾਂਦਾ। ਸੋ ਇਸ ਕਰਕੇ ਮੈਂ ਜੀਤ ਮਹਿੰਦਰ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ। ਇੱਕ ਮਿੰਟ, ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜੇ ਤੁਸੀਂ ਕਹੋ ਤਾਂ ਮੈਂ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ ਇੱਥੇ ਪ੍ਰੋਗਰਾਮ ਤੇ ਬੁਲਾ ਲਾਂ।
ਵੀ ਕੀ ਮੈਂ ਕਿਹਾ, ਜਿਹੜੀ ਸਾਡੀ ਜ਼ਬਾਨ ਹੈ, ਉਹਨਾਂ ਦੇ ਆਉਣ ਤੇ ਸਾਡਾ ਕੋਈ ਇਹ ਨਹੀਂ ਵੀ ਕੋਈ ਜਦੋਂ ਤੁਸੀਂ ਆ ਗਏ ਤੁਹਾਨੂੰ ਟਿਕਟ ਮਿਲ ਗਈ, ਤੁਸੀਂ ਆ ਗਏ, ਸਮਝ ਲਓ ਸਾਰੀ ਹਾਈ ਕਮਾਨ ਕੀ ਰਾਹੁਲ ਗਾਂਧੀ ਆ ਗਿਆ। ਸੋ ਇਸ ਕਰਕੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਹਨਾਂ ਦੀ ਇਲੈਕਸ਼ਨ ਨਹੀਂ ਹੈ, ਹੁਣ ਆਪਣੀ ਇਲੈਕਸ਼ਨ ਹੈ। ਆਪਾਂ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਵੋਟ ਵਧਾਉਣੀ ਹੈ। ਤੇ ਜੇ ਕੋਈ ਮੈਨੂੰ ਅੱਧੀ ਰਾਤ ਬੁਲਾਓਗੇ, ਮੈਂ ਹਾਜ਼ਰ ਹੈ, ਤੇ ਜੇ ਇਹਨਾਂ ਨੂੰ ਬੁਲਾਵਾਂਗੇ, ਇਹ ਵੀ ਇੱਥੇ ਆਉਣਗੇ ਕੰਪੇਨਿੰਗ ਦੇ ਵਿੱਚ। ਤੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਦੇਖੋ ਇਹ ਜਿਹੜੀ ਆਹ ਇਲੈਕਸ਼ਨ ਨੇ ਆਉਂਦੀ ਵਿਧਾਨ ਸਭਾ ਦੀ ਨਿਉ ਰੱਖਣੀ ਹੈ, ਨਿਉ। ਤੇ ਜੇ ਆਪਾਂ ਇਹ ਇਲੈਕਸ਼ਨ ਦੇ ਵਿੱਚ ਪਾਸ ਹੋ ਗਏ ਤਾਂ ਸਮਝ ਲਓ ਆਪਾਂ ਆਉਣ ਵਾਲੀ ਇਲੈਕਸ਼ਨ 'ਚ ਵੀ ਪਾਸ ਹੋ ਗਏ। ਸੋ ਮੈਂ ਇੰਨਾ ਕਹਿੰਦਾ, ਤੁਹਾਡਾ ਕੱਲੇ ਕੱਲੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਮੈਂ ਨੌ ਦੇ ਨੌ ਹਲਕਿਆਂ 'ਚ ਅੱਜ ਖਤਮ ਕਰ ਦਿੱਤਾ ਆਪਦਾ ਟੂਰ, ਤੇ ਜੋ ਉਤਸ਼ਾਹ ਮੈਂ ਵਰਕਰਾਂ 'ਚ ਦੇਖਿਆ, ਜਿਵੇਂ ਵੱਡੀ ਗਿਣਤੀ ਵਿੱਚ ਅੱਜ ਤੁਸੀਂ ਇੱਥੇ ਆਏ ਹੋ, ਉਵੇਂ ਹੀ ਵੱਡੀ ਗਿਣਤੀ ਵਿੱਚ ਲੰਬੀ ਹਲਕੇ ਦਾ ਇੱਕ ਇਕੱਠ ਕੀਤਾ ਸੀ। ਬਾਦਲ ਦੇ ਕੰਧ ਦੇ ਨਾਲ ਕੰਧ ਦੇ ਇਕੱਠ ਕਰਕੇ ਆਏ ਆ ਉੱਥੇ, ਤੇ ਜੋ ਜੋਸ਼ ਜਿਵੇਂ ਤੁਹਾਡੇ 'ਚ ਹੈ, ਇੰਨਾ ਹੀ ਜੋਸ਼ ਲੰਬੀ ਵਾਲਿਆਂ 'ਚ ਸੀ। ਤੇ ਮੈਨੂੰ ਲੱਗਦਾ ਹੈ ਗੁਰੂ ਮਹਾਰਾਜ ਕਿਰਪਾ ਕਰੂ, ਜਿੱਥੇ ਸਰਦੂਲਗੜ੍ਹ ਤਾਂ ਬਣਦਾ ਹੀ ਬਣਦਾ, ਲੰਬੀ 'ਚ ਵੀ ਆਪਾਂ ਐਤਕੀ ਬਾਦਲ ਕੇ ਆਏ ਕੰਮ ਨਿਬੇੜ ਲਿਆ। ਆਮ ਆਦਮੀ ਪਾਰਟੀ ਵਾਲਿਆਂ ਦਾ ਕੰਮ ਨਿਬੜਿਆ ਪਿਆ, ਉਹਦੇ ਪੱਲੇ ਕੁਛ ਨਹੀਂ ਗਾ। ਉਹਦਾ ਪਿੰਡਾਂ 'ਚ ਵੀ ਜਦੋਂ ਜਾਂਦੇ ਨੇ, ਲੋਕੀ ਉਹਨਾਂ ਦੇ ਮਗਰ ਪੈਣ ਲੱਗ ਗਏ, ਲੋਕੀ ਉਹਨਾਂ ਦੇ ਮਗਰ ਪੈਣ ਲੱਗ ਗਏ। ਬੀਜੇਪੀ ਵਾਲੇ ਪਿੰਡਾਂ 'ਚ ਵੜ ਨਹੀਂ ਸਕਦੇ। ਸਿਰਫ ਇੱਕੋ ਇੱਕ ਪਾਰਟੀ ਰਹਿ ਗਈ ਹੈ, ਉਹ ਤੁਹਾਡੀ ਪਾਰਟੀ ਹੈ, ਕਾਂਗਰਸ ਪਾਰਟੀ, ਜਿਹੜੇ ਲੋਕਾਂ ਨਾਲ ਅੱਜ ਵਿਚਰ ਕੇ ਲੋਕਾਂ ਦੀ ਗੱਲ ਕਰਦੀ ਹੈ, ਲੋਕਾਂ ਨਾਲ ਵਿਚਰ ਕੇ ਲੋਕਾਂ ਦੇ ਦੁੱਖ ਤਕਲੀਫ ਸੁਣ ਕੇ ਅੱਜ ਵੀ ਹੱਲ ਕਰਦੀ ਹੈ ਲੋਕਾਂ ਨੂੰ।